ਜੇ ਮੇਰੇ ਵੀਰੇ ਨੇ ਵੇਖ ਲਿਆ ਨਾ, ਤਾਂ ਜਿਹੜੇ ਬੁਲਟ ਦੀ ਕਿੱਕ ਮਾਰਦਾ ਨਾ, ਇਹਦੇ ਜੋਗਾ ਵੀ ਨਹੀਂ ਰਹਿਣਾ ਤੂੰ।
ਕਿਉਂ? ਜੱਟ ਵੀ ਬੈਲੀ ਵੱਜਦਾ ਪਿੰਡ 'ਚ, ਭੁਲੇਖਾ ਨਾ ਰੱਖੀ ਕਿਸੇ ਗੱਲ ਦਾ। ਦਿਲ ਹੀ ਤੇਰੇ ਤੇ ਆ ਗਿਆ, ਹੁਣ ਕੀ ਕਰਾਂ ਮੈਂ?
ਬੈਲ ਪੁਣਾ ਤਾਂ ਤੇਰਾ ਨਿਕਲ ਜਾਣਾ ਕਾਕਾ।
ਆ ਨਾ ਗੁੱਸਾ ਕਰਿਆ ਕਰ, ਬਾਹਲੀ ਮਿੱਠੀ ਲੱਗਦੀ ਐ।
ਬੇਵਕੂਫ। ਬੇਵਕੂਫ।
ਰੱਬਾ ਕਿਤੇ ਇਹਦੇ ਨਾਲ ਗੱਲ ਬਣ ਜੇ ਨਾ ਮੇਰੀ ਕਿਤੇ, ਸਹੁੰ ਲੱਗੇ ਮੈਂ ਸਾਰੇ ਪਿੰਡ ਨੂੰ ਪਾਰਟੀ ਕਰ ਦੂੰਗਾ ਓਏ, ਇਹਦੇ ਨਾਲ ਬਣ ਜੇ ਗੱਲ ਮੇਰੀ।
ਹੱਥ ਧੋ ਕੇ ਹੀ ਪੈ ਗਿਆ ਪਿੱਛੇ। ਇਹਨੇ ਤਾਂ ਛਿੱਤਰ ਖਾਣੇ ਹੀ ਆ।
ਬਾਹਲੀ ਘੈਂਟ ਐ ਗੰਢ।
ਬੇਵਕੂਫ ਜਿਹਾ ਕਿੱਦਾਂ ਝਾਕੀ ਜਾਂਦਾ।
ਜੇ ਜੱਟ ਨੂੰ ਤੂੰ ਚੂਰੀਆਂ ਨਾ ਖਵਾਈਆਂ ਨਾ, ਤਾਂ ਮੈਨੂੰ ਵੀ ਕੌਣ ਜੱਟ ਕਹੂਗਾ। ਛੱਡੂੰਗਾ ਤਾਂ ਪੱਟ ਕੇ। ਗੰਢ ਜੀ ਆਕੜ ਬਾਹਲੀਆਂ ਕਰਦੀ ਐ। ਚੱਲ ਕੋਈ ਗੱਲ ਨਹੀਂ।
ਬੇਵਕੂਫ।
ਰੱਬਾ ਕਿਤੇ ਇਹਦੇ ਨਾਲ ਗੱਲ ਬਣ ਜੇ ਨਾ ਮੇਰੀ ਕਿਤੇ, ਸਹੁੰ ਲੱਗੇ ਮੈਂ ਸਾਰੇ ਪਿੰਡ ਨੂੰ ਪਾਰਟੀ ਕਰ ਦੂੰਗਾ ਓਏ, ਇਹਦੇ ਨਾਲ ਬਣ ਜੇ ਗੱਲ ਮੇਰੀ।
ਹੱਥ ਧੋ ਕੇ ਹੀ ਪੈ ਗਿਆ ਪਿੱਛੇ। ਇਹਨੇ ਤਾਂ ਛਿੱਤਰ ਖਾਣੇ ਹੀ ਆ।
ਬਾਹਲੀ ਘੈਂਟ ਐ ਗੰਢ ਜੀ, ਆਕੜ ਬਾਹਲੀ ਐ ਇਹਦੇ 'ਚ ਯਾਰ। ਕੋਈ ਨਹੀਂ, ਕਿੰਨੇ ਕੁ ਦਿਨ ਆਕੜਾਂ ਕਰੂਗੀ, ਛੱਡੂਗਾ ਮੈਂ ਪੱਟ ਕੇ ਇਹ।
ਪਤਾ ਨਹੀਂ ਕਿੱਥੇ ਜਾਊਗਾ ਇਹ ਮੇਰੇ ਪਿੱਛੇ ਹੁਣ। ਜੇ ਵੀਰੇ ਨੇ ਵੇਖ ਲਿਆ ਨਾ, ਐਵੇਂ ਛਿੱਤਰ ਪੈ ਜਾਣਗੇ। ਤੂੰ ਕਿਉਂ ਮੇਰੇ ਛਿੱਤਰ ਪਵਾਣੇ ਆ?
ਸਤਿ ਸ਼੍ਰੀ ਅਕਾਲ ਜੀ।
ਜੇ ਮੇਰੇ ਵੀਰੇ ਨੇ ਵੇਖ ਲਿਆ ਨਾ, ਤੇਰੇ ਛਿੱਤਰ ਪੈਣਗੇ, ਨਾਲੇ ਮੇਰੇ ਪਵਾਏਗਾ।
ਉਹ ਐ ਕੀ ਤੇਰਾ ਵੀਰਾ ਬੈਲੀ ਆ ਤੇਰਾ? ਓਏ ਗੱਲ ਤਾਂ ਸੁਣ ਜਾ ਖੜ ਕੇ।
ਨਹੀਂ ਮੈਂ ਸੁਣਨੀ ਕੋਈ ਗੱਲ ਤੁਹਾਡੀ। ਬੇਵਕੂਫ ਜਾ।
ਬਾਹਲੀ ਅੜਬਾ ਯਾਰ ਇਹਦਾ ਯਾਰ।
ਹਾਏ ਰੱਬਾ, ਮੇਰੇ ਕਾਲਜ ਤਿੱਖੀ ਆ ਗਿਆ ਇਹ ਤਾਂ।
ਓਏ ਇਹ ਤਾਂ ਆਪਣੇ ਵਾਲੇ ਕਾਲਜ ਪੜ੍ਹਦੀ ਆ ਓਏ। ਅੱਛਾ, ਇਹ ਤਾਂ ਮੋਰਨੀ ਜੱਟਾ ਆਪਣੇ ਕਾਲਜ ਲੱਗ ਗਈ ਆ ਕੇ।
ਕੀ ਮਰਵਾਊਗਾ।
ਕੋਈ ਗੱਲ ਨਹੀਂ, ਕਿੰਨੇ ਕੁ ਦਿਨ ਆਕੜਾਂ ਕਰੇਗੀ, ਛੱਡੂਗਾ ਮੈਂ ਪੱਟ ਕੇ ਹੀ।
ਹਾਏ ਰੱਬਾ, ਕਾਲਜ ਆ ਗਿਆ।
ਕੋਈ ਗੱਲ ਨਹੀਂ ਮਿੱਠੀਏ।
ਹਾਏ ਖੁੱਲ ਜਾ। ਬੇਵਕੂਫ ਜਿਹਾ ਕਿੱਦਾਂ ਝਾਕੀ ਜਾਂਦਾ। ਹੂੰ।
ਜੇ ਜੱਟ ਨੂੰ ਤੂੰ ਚੂਰੀਆਂ ਨਾ ਖਵਾਈਆਂ ਨਾ, ਤਾਂ ਮੈਨੂੰ ਵੀ ਕੌਣ ਜੱਟ ਕਹੂਗਾ। ਛੱਡੂੰਗਾ ਤਾਂ ਪੱਟ ਕੇ। ਗੰਢ ਜੀ ਆਕੜ ਬਾਹਲੀਆਂ ਕਰਦੀ ਐ। ਚੱਲ ਕੋਈ ਗੱਲ ਨਹੀਂ, ਚੱਲ ਮਣਾ ਚੱਲੀਏ ਇਹਦੇ ਪਿੱਛੇ।
ਹਾਏ ਹਾਏ, ਬੇਵਕੂਫ ਜਿਹਾ ਫੇਰ ਖੜਾ। ਪਤਾ ਨਹੀਂ ਇਸੇ ਕਾਲਜ ਦਾ ਇਹ।
ਬਾਹਲੀ ਆਕੜ ਕਰਦੀ ਐ। ਉਹ ਮਾਲਕੋ, ਗੱਲ ਤਾਂ ਸੁਣੋ। ਉਹ ਤੈਨੂੰ ਕਹੀ ਜਾਂਦਾ ਮੈਂ।
ਤੂੰ ਨਾ ਛਿੱਤਰ ਨਾ ਖਾ ਲਈਂ ਮੇਰੇ ਤੋਂ।
ਉਹ ਤੇਰੇ ਕੋਲ ਤੇ ਇੱਕ ਹੀ ਗੱਲ ਐ, ਛਿੱਤਰ ਨਾ ਖਾ ਲਈਂ, ਛਿੱਤਰ ਨਾ ਖਾ ਲਈਂ। ਕਦੇ ਪਿਆਰ ਨਾਲ ਵੀ ਤੱਕ ਲਾ।
ਜੇ ਮੇਰੇ ਵੀਰੇ ਨੇ ਵੇਖ ਲਿਆ ਨਾ, ਤਾਂ ਜਿਹੜੇ ਬੁਲਟ ਦੀ ਕਿੱਕ ਮਾਰਦਾ ਨਾ, ਇਹਦੇ ਜੋਗਾ ਵੀ ਨਹੀਂ ਰਹਿਣਾ ਤੂੰ।
ਕਿਉਂ? ਜੱਟ ਵੀ ਬੈਲੀ ਵੱਜਦਾ ਪਿੰਡ 'ਚ। ਭੁਲੇਖਾ ਨਾ ਰੱਖੀਂ ਕਿਸੇ ਗੱਲ ਦਾ। ਦਿਲ ਹੀ ਤੇਰੇ ਤੇ ਆ ਗਿਆ, ਹੁਣ ਕੀ ਕਰਾਂ ਮੈਂ?
ਬੈਲਪੁਣਾ ਤਾਂ ਤੇਰਾ ਨਿਕਲ ਜਾਣਾ ਕਾਕਾ।
ਆ ਨਾ ਗੁੱਸਾ ਕਰਿਆ ਕਰ, ਬਾਹਲੀ ਮਿੱਠੀ ਲੱਗਦੀ ਐ।
ਬੇਵਕੂਫ।
ਸਾਡੇ ਤਾਂ ਦਿਲ ਦਾ ਮਰੂੰਡਾ ਬਣਿਆ ਪਿਆ। ਕੋਈ ਨਹੀਂ, ਹੌਲੀ ਹੌਲੀ ਮੰਨੂਗੀ। ਚੱਲਦੇ ਆਂ ਇਹਦੇ ਮਗਰ ਹੀ।
ਦੇਖ ਤਾਂ ਕਾਲਜ 'ਚ ਵੀ ਮੇਰੇ ਹੀ ਪੜ੍ਹਦਾ ਹਨਾ, ਜੇ ਕੱਲ੍ਹ ਨੂੰ ਘਰੇ ਪਤਾ ਲੱਗ ਗਿਆ। ਚੱਲ ਬਾਪੂ ਨਾਲ ਅੱਜ ਗੱਲ ਕਰ ਹੀ ਲੈਨੀ ਆ ਘਰੇ ਜਾ ਕੇ। ਨਹੀਂ, ਜੇ ਡੈਡੀ ਨੂੰ ਆਹ ਗੱਲ ਦਾ ਪਤਾ ਲੱਗ ਗਿਆ ਹਨਾ ਪਹਿਲੇ ਦਿਨ ਹੀ, ਤਾਂ ਮੈਨੂੰ ਕਾਲਜ ਤੋਂ ਹੀ ਹਟਾ ਦੇਣਗੇ ਉਹਨਾਂ ਨੇ। ਨਹੀਂ, ਮੈਂ ਗੱਲ ਹੀ ਨਹੀਂ ਕਰਦੀ, ਚਲੋ ਛੱਡ। ਇਹ ਤਾਂ ਮੇਰੇ ਕਾਲਜ 'ਚ ਹੀ ਪੜ੍ਹਦਾ।
ਹਾਏ ਓ ਰੱਬਾ, ਇਹਦੇ ਨਾਲ ਗੱਲ ਬਣ ਜੇ ਨਾ ਸੱਚੀ, ਨਜ਼ਾਰਾ ਹੀ ਆ ਜੇ ਕੋਈ।
ਜੇ ਮੰਮੀ ਵੀਰੇ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਮੈਨੂੰ ਕਾਲਜ ਤੋਂ ਹੀ ਹਟਾ ਦੇਣਾ। ਵੀਰੇ ਨੇ ਤਾਂ ਕਹਿਣਾ ਇਸੇ ਕੰਮ ਨੂੰ ਹੀ ਲੱਗੀ ਸੀ ਸ਼ਾਇਦ।
ਉਹ ਗੱਲ ਤਾਂ ਸੁਣ, ਨੰਬਰ ਤਾਂ ਦੇ ਜਾ ਮੈਨੂੰ।
ਹਾਏ ਰੱਬਾ,
ਐਵੇਂ ਆਕੜਾਂ ਕਰੀ ਜਾਂਦੀ ਐ ਕਮਲੀ।
ਡੈਡੀ ਨਾਲ ਗੱਲ ਕਰਾਂ ਜਾਂ
ਚੱਲ ਕੋਈ ਨਹੀਂ, ਕਦੇ ਨੰਬਰ ਦੇਂਗੀ ਫਿਰ।
ਨਹੀਂ? ਡੈਡੀ ਨੂੰ ਕੀ ਦੱਸੂ? ਹਾਏ ਰੱਬਾ, ਇਹ ਤਾਂ ਮੇਰੇ ਕਾਲਜ 'ਚ ਹੀ ਪੜ੍ਹਦਾ ਗਾ। ਜੇ ਵੀਰੇ ਨੂੰ ਜਾਂ ਮੰਮੀ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਤਾਂ ਮੈਨੂੰ ਕਾਲਜ ਤੋਂ ਹੀ ਹਟਾ ਦੇਣਾ। ਪਹਿਲਾ ਦਿਨ ਅੱਜ। ਡੈਡੀ ਨਾਲ ਗੱਲ ਕਰਨੀ ਪਊਗੀ। ਨਹੀਂ, ਜੇ ਡੈਡੀ ਨੂੰ ਵੀ ਪਤਾ ਲੱਗ ਗਿਆ ਨਾ, ਐਵੇਂ ਦੁਖੀ ਹੋਣਗੇ ਉਹ। ਮੈਂ ਆਪੇ ਹੈਂਡਲ ਕਰੂੰ ਇਹਨੂੰ ਤਾਂ। ਕੋਈ ਨਾ, ਮੈਂ ਬਣਾਉਣੀ ਆ ਇਹਨੂੰ ਵੱਡਾ ਆਸ਼ਿਕ, ਕੱਲ ਨੂੰ ਸਹੀ। ਹਾਏ ਰੱਬਾ, ਇਹ ਤਾਂ ਮੇਰੇ ਘਰ ਤੱਕ ਵੀ ਆ ਗਿਆ।
ਓ ਯਾਰ, ਆ ਇੱਧਰ ਨੂੰ ਮੁੜ ਗਈ ਯਾਰ। ਦੇਖਦੇ ਆ ਇਹਦਾ ਘਰ ਘੁਰ ਕਿਹੜਾ ਇਹਦਾ ਅੱਜ।
ਇਹ ਮਰਵਾਊਗਾ ਮੈਨੂੰ ਪੱਕਾ। ਮੈਨੂੰ ਬੇਬੇ ਬਾਪੂ ਨੇ ਸਕੂਲ ਵੀ ਨਹੀਂ, ਕਾਲਜ ਵੀ ਨਹੀਂ ਆਉਣ ਦੇਣਾ।
ਅੱਛਾ, ਇਹ ਤਗੜੀ ਸਾਮੀ ਲੱਗਦੀ ਆ ਓਏ, ਬਾਹਲੇ ਤਗੜੇ ਘਰ ਦੀ ਆ ਓਏ, ਨਜ਼ਾਰਾ ਹੀ ਆਜੂ ਯਾਰ।
ਐ ਜਿਹੀਆਂ ਸ਼ਾਰਟ ਮੂਵੀਆਂ ਵੇਖਿਆ ਕਰ।
ਮੈਂ ਨਹੀਂ ਵੇਂਹਦੀ ਜੀ।
ਕੁਛ ਨਹੀਂ ਹੁੰਦਾ।
ਓਹੋ, ਥੱਕ ਗਿਆ ਡੈਡੀ ਜੀ।
ਜਾ ਮੇਰਾ ਪੁੱਤ ਸਕੂਲ।
ਡੈਡੀ ਜੀ, ਸਕੂਲ ਨਹੀਂ, ਮੈਂ ਹੁਣ ਵੱਡੀ ਹੋ ਗਈ ਆ, ਮੈਂ ਕਾਲਜ ਗਈ ਸੀ।
ਉਹ ਚੱਲ ਫਿਰ ਸਾਡਾ ਤਾਂ ਪੁੱਤ ਜੱਟਾਂ ਦਾ ਸਕੂਲ ਹੀ ਹੁੰਦਾ।
ਵਧੀਆ ਰਿਹਾ ਪੁੱਤ ਅੱਜ ਦਾ ਦਿਨ।
ਮੰਮੀ, ਥੱਕ ਗਈ ਆ, ਚਾਹ ਬਣਾ ਦੋ ਇੱਕ ਕੱਪ।
ਚੱਲ ਕੋਣੀ ਤੂੰ ਰੋਟੀ ਰਾਟੀ ਖਾ ਲਾ ਤੇ ਤੂੰ ਜਾ ਸਰਦਾਰਨੀਏ ਬਣਾ ਕੇ ਦੇ ਚਾਹ ਚੂ।
ਚੱਲ ਬਣਾ ਕੇ ਦਿੰਨੀ ਆ ਰੋਟੀ ਰਾਟੀ ਤੈਨੂੰ। ਚੱਲ ਆ ਜਾ ਪੁੱਤ, ਬਣਾ ਕੇ ਦੇ।
ਚੱਲ ਚੱਲ, ਹੋਰ ਫਿਲਮਾਂ ਹੀ ਬੜੀਆਂ ਕਾਇਮ ਆ ਯਾਰ। ਠੀਕ ਆ, ਸੱਭਿਆਚਾਰਕ ਆਪਣਾ ਪੰਜਾਬ ਦਾ ਪੁਰਾਣਾ ਵਿਰਸਾ। ਚੱਲ ਅੰਦਰ ਬਹਿ ਕੇ ਵੇਹਣੇ ਆ।
ਓਹੋ, ਥੱਕ ਗਈ ਆ।
ਵੈਸੇ ਮੁੰਡਾ ਤਾਂ ਨਹੀਂ ਹੈ ਨਾ ਮਾੜਾ ਹੈਗਾ। ਨਹੀਂ, ਡੈਡੀ ਨੇ ਕੀ ਗੱਲ ਕਹੀ ਸੀ? ਨਹੀਂ ਨਹੀਂ, ਮੈਂ ਉਹਦੇ ਬਾਰੇ ਸੋਚਣਾ ਹੀ ਨਹੀਂ ਹੈ। ਵੈਸੇ ਬੁਲਟ ਵਾਲਾ ਵੀ ਆ, ਸੋਹਣਾ ਲੱਗਦਾ। ਚੱਲ ਵੇਖਦੇ ਆ।
ਓਏ ਉਹਦੇ ਨਾਂ ਦਾ ਤਾਂ ਪਤਾ ਲੱਗ ਗਿਆ ਯਾਰ। ਆਪਾਂ ਐਂ ਕਰਦੇ ਆਂ ਓਏ, ਇੰਸਟਾ ਤੇ ਮਾਰ ਸਰਚ ਓਏ, ਕਿਤੇ ਗੱਲ ਬਣੀ ਜਾਵੇ। ਨੰਬਰ ਨੰਬਰ ਤਾਂ ਫਿਰ ਲੈ ਹੀ ਲਵਾਂਗੇ। ਆ ਭਰਦਾ ਨਾਂ ਉਹਦਾ, ਆ ਚੱਕ। ਉਹ ਬਾਹਲੀਆਂ ਆ ਗਈਆਂ ਓਏ। ਉਹ ਲੱਭ ਗਈ, ਲੱਭ ਗਈ, ਉਹ ਬਣ ਗਈ ਗੱਲ। ਆ ਚੱਕ, ਠੋਕਤਾ ਮੈਸੇਜ ਜੱਟ ਨੇ।
ਆਹ ਕੌਣ ਆ? ਮਣੀ ਗਿੱਲ। ਇਹ ਤਾਂ ਉਹੀ ਲੱਗਦਾ ਬੁਲਟ ਵਾਲਾ। ਮੈਸੇਜ ਵੀ ਕਰੀ ਜਾਂਦਾ। ਹਾਏ ਰੱਬਾ, ਇਹਨੂੰ ਕਿੱਥੋਂ ਮਿਲ ਗਈ ਆਈਡੀ ਮੇਰੀ?
ਵੱਜਿਆ ਉਹ ਕਾਲਜ 'ਚ ਪੜਾਕ ਕਰਕੇ। ਉਹ ਦੇਖ ਲਿਆ, ਦੇਖ ਲਿਆ, ਉਹ ਦੇਖ ਲਿਆ। ਕਿਵੇਂ ਹੋ? ਇੰਨਾ ਗੁੱਸਾ ਠੀਕ ਨਹੀਂ ਖੰਡ। ਕੋਈ ਨਹੀਂ, ਹੌਲੀ ਹੌਲੀ ਆ ਜੂਗੀ ਲੈਣ ਤੇ। ਦੱਬ ਕਿੱਲੇ। ਚੱਲ ਅੱਜ ਇੰਨੀ ਚੈਟ ਹੀ ਬਹੁਤ ਆ, ਕੱਲ ਨੂੰ ਕਰਾਂਗੇ ਫਿਰ ਤਾਂ।
ਹੈਲੋ। ਜੇ ਵੀਰੇ ਨੂੰ ਪਤਾ ਲੱਗ ਗਿਆ ਨਾ ਮੇਰੇ ਫੋਨ ਤੇ ਮੈਸੇਜ ਆਇਆ, ਰੱਬਾ ਲੜਾਈ ਹੋ ਜੂ ਘਰੇ। ਡਿਲੀਟ ਹੀ ਮਾਰ ਇਹਨੂੰ ਕਿ ਰਿਪਲਾਈ ਕਰਾਂ? ਨਹੀਂ ਨਹੀਂ, ਰਿਪਲਾਈ ਨਹੀਂ ਕਰਦੀ ਮੈਂ। ਛੱਡ। ਹਾਏ, ਮੈਸੇਜ ਕਰੀ ਜਾਂਦਾ ਫਿਰ। ਕੀ ਹੱਲ ਕਰੀਏ ਇਹਦਾ? ਇਹ ਤਾਂ ਛਿੱਤਰ ਪਵਾਊਗਾ ਮੇਰੇ ਪੱਕਾ। ਨਹੀਂ, ਰਿਪਲਾਈ ਨਹੀਂ ਕਰਦੇ। ਚੱਲ ਛੱਡ, ਸੌਂਦੇ ਆਪਾਂ। ਮੈਨੂੰ ਨੀਂਦ ਕਿਉਂ ਨਹੀਂ ਆ ਰਹੀ? ਮੈਸੇਜ ਕਰਾਂ।
ਪਰ ਮੈਨੂੰ ਹੋਇਆ ਕੀ ਪਿਆ, ਮੈਨੂੰ ਨੀਂਦ ਨਹੀਂ ਆ ਰਹੀ। ਉਹਦੇ ਬਾਰੇ ਕਿਉਂ ਸੋਚ ਰਹੀ ਹਾਂ ਜਦੋਂ ਮੈਂ ਉਹਦੇ ਨਾਲ ਗੱਲ ਹੀ ਨਹੀਂ ਕਰਨੀ ਕੋਈ? ਮੇਰੇ ਮਾਈਂਡ ਨੂੰ ਕੀ ਹੋ ਗਿਆ, ਵਾਰ-ਵਾਰ ਉਹਦੇ ਬਾਰੇ ਸੋਚੀ ਜਾਂਦੀ ਹਾਂ। ਕੁਛ ਨਹੀਂ ਹੁੰਦਾ, ਡਿਲੀਟ ਕਰ ਦਿਆ ਕਰੂੰਗੀ ਮੈਸੇਜ ਕਰਕੇ। ਹਾਂਜੀ, ਬੋਲੋ।
ਸੌਂਦੇ ਆ ਯਾਰ। ਓਏ ਆ ਗਿਆ ਮੈਸੇਜ, ਓਏ ਆ ਗਿਆ, ਲੱਗਦਾ ਉਹਦਾ ਹੀ ਮੈਸੇਜ ਆ ਓਏ। ਹਾਏ ਓਏ, ਬਣੂਗੀ ਗੱਲ, ਬਣੂਗੀ, ਹੌਸਲਾ ਰੱਖ ਮਾੜਾ ਜਿਹਾ ਜੱਟਾ, ਬਣੂਗੀ ਗੱਲ।
ਆ ਗਿਆ, ਵਧੀਆ।
ਤੂੰ ਮੈਨੂੰ ਬਾਹਲੀ ਸੋਹਣੀ ਲੱਗਦੀ ਹੈ, ਜਦੋਂ ਤੈਨੂੰ ਦੇਖਿਆ ਨੀਂਦ ਨਹੀਂ ਆਉਂਦੀ।
ਤੁਸੀਂ ਦੱਸੋ। ਨਹੀਂ, ਐਵੇਂ ਨਾ ਮੇਰੇ ਵੀਰੇ ਨੂੰ ਪਤਾ ਲੱਗ ਜਾਂਦਾ ਨਾ, ਤਾਂ ਐਵੇਂ ਮੇਰੇ ਘਰੇ ਲੜਾਈ ਹੋ ਜਾਣੀ ਸੀ। ਤਾਂ ਕਰਕੇ ਹੁਣ ਮੈਂ ਮੈਸੇਜ ਡਿਲੀਟ ਕਰੂੰਗੀ। ਓਕੇ।
ਹਾਏ ਓਏ, ਬਾਹਲੀ ਘੈਂਟ ਆ ਓਏ। ਨੰਬਰ ਤਾਂ ਦੇ ਦੇ। ਬਣ ਗਈ ਗੱਲ, ਬਣ ਗਈ ਓ, ਬਣ ਗਈ। ਹਾਏ ਦੀ ਬਾਏ। ਹਾਏ ਮੇਰੇ ਰੱਬਾ ਮੇਰਿਆ, ਬਣ ਜੂ ਗੱਲ। ਕੋਈ ਗੱਲ ਨਹੀਂ, ਹੌਸਲਾ ਰੱਖ, ਜਿੱਤ ਲਾਂਗੇ ਮੋਰਚਾ ਛੇਤੀ। ਧੰਨਵਾਦ। ਬਾਹਲਾ ਤੰਗ ਕਰੀ ਜਾਂਦੀ ਡੱਡ ਜੀ, ਨਾ ਤਾਂ ਨੰਬਰ ਦਿੰਦੀ ਐ, ਨਾ ਯਾਰ ਸਮਾਰ ਕੇ ਚੈਟ ਕਰਦੀ ਐ। ਅੱਜ ਇੱਕ ਪਾਸਾ ਪੱਕਾ ਕਰ ਹੀ ਦੇਣਾ ਬਸ ਯਾਰ, ਬਾਹਲਾ ਟਾਈਮ ਹੋ ਗਿਆ ਪਿੱਛੇ ਲਾਈ ਫਿਰਦੀ ਐ। ਉਹ ਤੇਰਾ ਭਲਾ ਜਿਹਾ ਟੂੰ ਟੂੰ ਨਹੀਂ ਹੋਈ ਆ ਯਾਰ। ਇਹ ਦੇਖੀਏ ਮੈਸੇਜ। ਆਏ ਹਾਏ, ਫਿਰ ਮੈਸੇਜ ਆ ਗਿਆ ਯਾਰ। ਅੱਜ ਇਹਨਾਂ ਨਾਲ ਗੱਲ ਨਿਬੇੜ ਹੀ ਦੇਣੀ ਆਪਾਂ। ਕੀ ਹੈ ਹਾਲ ਆ ਖੰਡ ਯਾਰ, ਨੰਬਰ ਤਾਂ ਦੇ ਦੇ।
ਮੈਸੇਜ ਕਰਾਂ ਇਹਨਾਂ ਨੂੰ।
ਹਾਂਜੀ, ਵਧੀਆ। ਨਹੀਂ, ਨੰਬਰ ਨਹੀਂ ਦੇਣਾ ਮੈਂ। ਨਹੀਂ, ਐਵੇਂ ਘਰੇ ਪਤਾ ਲੱਗ ਗਿਆ ਨਾ ਤਾਂ ਲੜਾਈ ਹੋ ਜਾਣੀ ਆ। ਇੱਕ ਪ੍ਰੋਮਿਸ ਕਰੋ, ਮੈਂ ਨੰਬਰ ਫੇਰ ਦਊਂਗੀ ਕਿ ਤੁਸੀਂ ਫੋਨ ਨਹੀਂ ਕਰੋਗੇ। ਠੀਕ ਆ, ਓਕੇ।
ਬਹੁਤ ਟਾਈਮ ਹੋ ਗਿਆ ਹੁਣ ਤਾਂ। ਹਾਏ ਓਏ, ਆ ਦੇਤਾ ਨੰਬਰ ਓਏ, ਹੁਣ ਬਣੂ ਗੱਲ। ਹੁਣ ਕਿੱਥੇ ਜਾਏਂਗੀ ਮੋਰਨੀਏ, ਹੁਣ ਤਾਂ ਪੱਟ ਕੇ ਹੀ ਛੱਡੂਗਾ। ਲੈ ਵੀ ਹੁਣ ਤਾਂ ਲਾ ਦਈਏ ਫੋਨ। ਹੈਲੋ,
ਹਾਂਜੀ,
ਕਿਵੇਂ ਆ?
ਵਧੀਆ, ਤੁਸੀਂ ਦੱਸੋ?
ਬਾਹਲੀ ਆਕੜ ਆ ਤੇਰੇ 'ਚ ਵੀ ਹਨਾ।
ਨਹੀਂ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮੈਨੂੰ ਫੋਨ ਨਾ ਲਾਇਓ ਬਿਨਾਂ ਗੱਲ ਤੋਂ, ਹੈ ਨਾ, ਜੇ ਘਰੇ ਪਤਾ ਲੱਗ ਗਿਆ ਫੇਰ।
ਤੇ ਮੈਂ ਕਿਹੜਾ ਨੰਬਰ ਤੇਰਾ ਗੋਡੇ ਤੇ ਲਾਉਣਾ ਸੀਗਾ, ਗੱਲ ਕਰਨ ਵਾਸਤੇ ਨੰਬਰ ਲੈਣਾ ਸੀਗਾ।
ਨਹੀਂ, ਮੈਂ ਘਰੋਂ ਬਹੁਤ ਡਰ ਲੱਗਦਾ ਮੈਨੂੰ।
ਉਹ ਇੰਨਾ ਨਾ ਡਰਿਆ ਕਰ ਕਮਲੀਏ।
ਤੁਹਾਨੂੰ ਨਹੀਂ ਪਤਾ, ਜੇ ਮੇਰੇ ਵੀਰੇ ਨੂੰ ਪਤਾ ਲੱਗ ਗਿਆ ਨਾ, ਉਸੇ ਕਾਲਜ 'ਚ ਪੜ੍ਹਦਾ ਮੇਰਾ ਵੀਰਾ ਵੀ।
ਕਿਉਂ, ਤੇਰਾ ਵੀਰਾ ਬੜਾ ਵੱਡਾ ਬਦਮਾਸ਼ ਹੈ?
ਲੈ ਹੈਗਾ ਗਾ।
ਜਿੱਦੇ ਜੱਟ ਨਾਲ ਹੱਥ ਪੈ ਗਏ ਨਾ ਉਹਦੇ, ਯਾਦ ਹੀ ਕਰੂਗਾ ਉਹ।
ਬਸ ਰਹਿਣ ਦੇ।
ਉਹ ਮੇਰੇ ਤਾਂ ਦਿਲ ਦਾ ਮਰੂੰਡਾ ਬਣਿਆ ਪਿਆ। ਐਂ ਕਰ, ਅੱਜ ਆਪਾਂ ਕੌਫੀ ਤੇ ਚੱਲਦੇ ਆਂ।
ਹਾਂਜੀ। ਨਹੀਂ ਨਹੀਂ, ਮੈਨੂੰ ਬਹੁਤ ਡਰ ਲੱਗਦਾ ਘਰੋਂ।
ਉਹ ਨਾ ਨਾ ਕਮਲੀਆਂ ਨੂੰ ਕੁਛ ਨਹੀਂ ਹੁੰਦਾ।
ਨਹੀਂ, ਜੇ ਮੇਰੇ ਵੀਰੇ ਨੂੰ ਪਤਾ ਲੱਗਿਆ ਫੇਰ।
ਉਹ ਯਾਰ ਕਿਤੇ ਨਹੀਂ ਪਤਾ ਲੱਗਦਾ, ਬਸ ਮੈਂ ਆ ਗਿਆ, ਤੂੰ ਤਿਆਰ ਹੋ ਕੇ ਛੇਤੀ ਅੱਡੇ ਤੇ ਆ ਜਾ।
ਨਹੀਂ, ਮੰਨਿਆ ਕਰੋ ਪਲੀਜ਼ ਰਿਕੁਐਸਟ ਹੀ ਆ।
ਨਾ ਨਾ, ਐ ਨਾ ਕਰ ਯਾਰ।
ਨਹੀਂ, ਪਲੀਜ਼।
ਉਹ ਕੁਛ ਨਹੀਂ ਹੁੰਦਾ, ਮੈਂ ਕਹਿ ਤਾ ਨਾ, ਮੇਰੇ ਤੇ ਯਕੀਨ ਨਹੀਂ ਹੈਗਾ ਤੈਨੂੰ।
ਹਾਲੇ 2 ਮਹੀਨੇ ਤਾਂ ਹੋਏ ਆ ਮੈਨੂੰ ਕਾਲਜ 'ਚ ਆਈ ਨੂੰ।
ਕੁਛ ਨਹੀਂ ਹੁੰਦਾ, ਅੱਜ ਕੌਫੀ ਚੱਲ, ਫਿਰ ਨਹੀਂ ਕਿਤੋਂ ਕਹਿੰਦਾ, ਬਸ ਪਲੀਜ਼ ਅੱਜ ਮੰਨ ਜਾ।
ਪੱਕਾ?
ਪੱਕਾ।
ਮੈਂ ਟਾਈਮ ਜ਼ਿਆਦਾ ਨਹੀਂ ਲਾਣਾ ਬਸ ਮੈਂ।
ਬਸ 15 ਮਿੰਟਾਂ 'ਚ ਹੀ ਆ ਜਾਂਗੇ।
ਹਾਂ, ਓਕੇ, ਚਲੋ ਠੀਕ ਹੈ, ਆ ਗਈ।
ਚੱਲ ਠੀਕ ਆ, ਬਾਏ।
Okay, bye.
ਹਾਏ ਓਏ, ਮੰਨ ਗਈ ਓਏ ਮੋਰਨੀ ਜੀ। ਅੱਜ ਲੈ ਕੇ ਜਾਣਾ ਡੱਡ ਜੀ ਨੂੰ ਕੌਫੀ ਤੇ। ਚੱਲ ਬਾਈ ਚੱਲੀਏ, ਲੇਟ ਨਾ ਹੋ ਜਾਈਂ ਕਿਤੇ।
ਹਾਏ, ਡਰ ਵੀ ਲੱਗਦਾ। ਚੱਲ ਕੋਈ ਨਾ, ਕਿਹੜਾ ਕੌਫੀ ਤਾਂ ਪੀ ਕੇ ਆਣੀ ਆ। ਚੱਲ। ਹੈਲੋ, ਹਾਂਜੀ, ਕਿੱਥੇ ਹੋ? ਜਲਦੀ ਆ ਜਾਓ, ਮੈਂ ਘਰੋਂ ਨਾ ਸਹੇਲੀ ਦਾ ਬਹਾਨਾ ਲਾ ਕੇ ਆਈ ਹਾਂ, ਕੋਈ ਵੇਖ ਨਾ ਲਵੇ, ਮੈਂ ਰੋਡ ਤੇ ਖੜੀ ਹਾਂ, ਪਲੀਜ਼। ਠੀਕ ਆ, ਓਕੇ।
ਆਜੋ ਮਾਲਕੋ। ਐਵੇਂ ਡਰੀ ਜਾਂਦੀ ਆ, ਮਿੰਟ ਬਾਅਦ ਹੀ ਫੋਨ ਤੇ ਫੋਨ ਕਰੀ ਜਾਂਦੀ।
ਮੈਨੂੰ ਐਸੀ ਵੀ ਘਰਦੇ ਨਾ ਕੋਈ ਵੇਖ ਲਏ।
ਉਹ ਐ ਨਹੀਂ ਡਰੀਦਾ ਹੁੰਦਾ, ਜੱਟ ਦੇ ਹੁੰਦੇ ਨਾ ਪਰਵਾਹ ਕਰਿਆ ਕਰ ਤੂੰ। ਸੱਚੀ ਤੂੰ ਤਾਂ ਬਾਹਲਾ ਤੜਫਾਉਣੀ ਆ ਮੈਨੂੰ।
ਨਹੀਂ ਯਾਰ, ਮੈਨੂੰ ਨਾ ਬੜਾ ਡਰ ਲੱਗਿਆ ਸੀਗਾ।
ਉਹ ਐਵੇਂ ਡਰੀ ਜਾਂਦੀ ਆ, ਡਰਨ ਨਾਲ ਕੀ ਹੁੰਦਾ ਦੱਸ?
ਨਹੀਂ ਨਹੀਂ, ਮੈਨੂੰ ਆਪਦੇ ਵੀਰੇ ਤੋਂ ਬਹੁਤ ਡਰ ਲੱਗਦਾ।
ਜਦੋਂ ਪਿਆਰ ਕਰ ਲਈਏ ਨਾ ਫਿਰ ਡਰੀਦਾ ਨਹੀਂ ਹੁੰਦਾ ਕਮਲੀਏ।
ਅੱਛਾ, ਤੁਹਾਨੂੰ ਪਿਆਰ ਹੋ ਗਿਆ ਮੇਰੇ ਨਾਲ?
ਹਾਂ। ਲੈ, ਮੈਂ ਤਾਂ ਰਾਤ ਕੇ ਸੌਂ ਕੇ ਨਹੀਂ ਦੇਖਿਆ, ਇੰਨਾ ਟਾਈਮ ਹੋ ਗਿਆ ਯਾਰ।
ਸੱਚੀ?
ਸੱਚੀ, ਮੈਂ ਵਿਆਹ ਕਰਾਉਣਾ ਤੇਰੇ ਨਾਲ।
ਸੱਚੀ ਯਾਰ, ਮੇਰੇ ਘਰ ਦੇ ਮੰਨ ਜਾਣਗੇ?
ਸੱਚੀ। ਉਹ ਘਰ ਦੇ ਤਾਂ ਆਪੇ ਮਨਾ ਲਾਂਗੇ ਆਪਾਂ।
ਹਾਂ।
ਜੇ ਨਾ ਮੰਨੇ ਫਿਰ ਆਪਾਂ ਕੋਰਟ ਮੈਰਿਜ ਕਰਵਾ ਲਾਂਗੇ ਯਾਰ।
ਪੱਕਾ?
ਪੱਕਾ ਪ੍ਰੋਮਿਸ ਹੈ ਤੇਰੇ ਨਾਲ, ਬਸ ਤੂੰ ਧੋਖਾ ਨਾ ਕਰ ਜੀ।
ਚਲੋ। ਨਹੀਂ, ਮੈਂ ਤਾਂ ਨਹੀਂ ਧੋਖਾ ਦਿੰਦੀ।
ਅੱਜ ਕੱਲ ਕੁੜੀਆਂ ਬਾਹਲੇ ਧੋਖੇ ਕਰਦੀਆਂ ਸੱਚੀ।
ਨਹੀਂ, ਮੈਂ ਤਾਂ ਨਹੀਂ ਧੋਖਾ ਦਿੰਦੀ, ਤੁਸੀਂ ਨਾ ਮੈਨੂੰ ਧੋਖਾ ਦੇ ਦਿਓ।
ਲੈ, ਜੱਟ ਦੀ ਜ਼ਬਾਨ ਦਾ ਪੱਥਰ ਤੇ ਲੀਕ ਵਰਗੀ ਹੈ, ਐਵੇਂ ਨਾ ਪਰਵਾਹ ਕਰੀ ਕਿਸੇ ਗੱਲ ਦੀ, ਚੰਗਾ?
ਠੀਕ ਹੈ ਜੀ।
ਹੁਣ ਬਸ ਤੂੰ ਹਫ਼ਤੇ ਬਾਅਦ ਮਿਲ ਲਿਆ ਕਰ।
ਘਰੇ ਨਾ ਪਤਾ ਲੱਗ ਜੇ, ਮੈਨੂੰ ਡਰ ਲੱਗਦਾ ਸੱਚੀ।
ਬਸ ਯਾਰ, ਉਹ ਹੀ ਡਰੀ ਜਾਂਦੀ ਆ, ਪਿਆਰ ਕਰ ਡਰੀਦਾ ਹੁੰਦਾ ਯਾਰ, ਕਮਾਲ ਕਰਦੀ ਆ ਤੂੰ। ਆਪਾਂ ਹਫ਼ਤੇ ਬਾਅਦ ਚੱਲਿਆ ਕਰਾਂਗੇ ਕੌਫੀ ਪੀਣ ਵਾਸਤੇ।
ਓਕੇ, ਜ਼ਰੂਰ।
ਨਾਲੇ ਨਾ ਹੁਣ ਮੈਨੂੰ ਰੋਜ਼ਾਨਾ ਕਾਲ ਕਰ ਲਿਆ ਕਰ ਤੂੰ।
ਓਕੇ ਜੀ।
ਠੀਕ ਹੈ?
ਠੀਕ ਹੈ।
ਹੁਣ ਮੇਰਾ ਦਿਲ ਨਹੀਂ ਲੱਗਦਾ ਯਾਰ ਤੇਰੇ ਬਿਨਾਂ।
ਇੰਨਾ ਪਿਆਰ ਹੋ ਗਿਆ ਮੇਰੇ ਨਾਲ?
ਲੈ, ਤੂੰ ਤਾਂ ਹੁਣ ਮੇਰੀ ਜਾਨ ਆ। ਮੈਂ ਜਦੋਂ ਆ ਤੈਨੂੰ ਦੇਖਿਆ ਨਾ।